ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਮੋਹਰਾ ਨਸਲ ਦੀ ਘਰ ਪਾਲੀ ਹੋਈ ਝੋਟੀ ਮੱਝ ਵਿਕਾਊ ਆ ਜੀ। ਖਰੀਦਣ ਲਈ ਸੰਪਰਕ ਕਰ ਲਿਓ, ਸਕਰੀਨ ਤੇ ਨੰਬਰ ਦਿੱਤਾ ਹੋਇਆ ਜੀ। ਮੱਝ ਤੀਜੇ ਸੂਏ ਸੂਣਾ, 1 ਮਹੀਨੇ ਤੱਕ, ਦੁੱਧ 13 ਲੀਟਰ ਪਲੱਸ ਹੋਵੇਗਾ। ਮੁੱਲ ਮੰਗਦੇ ਨੇ ਜੀ 1,10,000 ਰੁਪਏ, ਬਾਕੀ ਮੌਕੇ ਤੇ ਘੱਟ ਵੱਧ ਹੋ ਗਿਆ। ਘਰ ਦੀ ਪਾਲੀ ਹੋਈ ਮੱਝ ਆ ਜੀ, ਸੀਲ ਆ ਪੂਰੀ, ਕੁੰਡੀ ਮੱਝ ਆ, ਘਰ ਰੱਖਣ ਲਈ ਬਹੁਤ ਹੀ ਵਧੀਆ ਮੱਝ ਆ ਭਰਾਵੋ। ਜੇ ਕਿਸੇ ਭੈਣ ਭਰਾ ਨੇ ਲੈਣੀ ਆ ਤਾਂ ਸਕਰੀਨ ਤੇ ਨੰਬਰ ਦਿੱਤਾ ਹੋਇਆ, ਸੰਪਰਕ ਕਰ ਲਿਓ। ਮੋਹਰਾ ਨਸਲ ਦੀ ਕੁੰਡੀ ਮੱਝ ਵਿਕਾਊ, ਖਰੀਦਣ ਲਈ ਸਕਰੀਨ ਤੇ ਨੰਬਰ ਦਿੱਤਾ ਹੋਇਆ ਜੀ 98729 92002। ਇਸ ਨੰਬਰ ਤੇ ਜੇ ਕਿਸੇ ਭੈਣ ਭਰਾ ਨੇ ਲੈਣੀ ਆ, ਸੰਪਰਕ ਕਰ ਲਿਓ। ਪਿੰਡ ਭੱਦਲ ਥੂਹਾ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਵਿਖੇ ਖੜ੍ਹੀ ਆ ਜੀ ਮੱਝ। ਤੀਜੇ ਸੂਏ, 1 ਮਹੀਨੇ ਤੱਕ ਸੂਣਾ, ਦੁੱਧ 13 ਲੀਟਰ ਪਲੱਸ ਹੋਵੇਗਾ। ਮੁੱਲ ਮੰਗਦੇ ਨੇ ਜੀ 1,10,000 ਰੁਪਏ, ਬਾਕੀ ਮੌਕੇ ਤੇ ਘੱਟ ਵੱਧ ਹੋਵੇਗਾ। ਸੋ ਮੱਝਾਂ ਰੱਖਣ ਦੇ ਸ਼ੌਕੀਨ ਪੰਜਾਬੀਓ, ਸਕਰੀਨ ਤੇ ਨੰਬਰ ਦਿੱਤਾ ਹੋਇਆ, ਸੰਪਰਕ ਕਰ ਲਿਓ। ਕੁੰਡੀ ਮੱਝ ਆ ਜੀ, ਸੀਲ ਆ ਪੂਰੀ, ਤੀਜੇ ਸੂਏ ਸੂਣਾ, ਟਾਈਮ ਦੱਸਦੇ ਨੇ ਜੀ 1 ਮਹੀਨਾ ਰਹਿੰਦਾ, ਦੁੱਧ 13 ਲੀਟਰ ਪਲੱਸ ਹੋਵੇਗਾ। ਮੁੱਲ 1,10,000 ਰੁਪਏ, ਬਾਕੀ ਮੌਕੇ ਤੇ ਘੱਟ ਵੱਧ ਹੋਵੇਗਾ। ਪਿੰਡ ਭੱਦਲ ਥੂਹਾ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਵਿਖੇ ਖੜ੍ਹੀ ਆ ਮੋਹਰਾ ਨਸਲ ਦੀ ਮੱਝ ਵਿਕਾਊ ਆ। ਖਰੀਦਣ ਲਈ ਸਕਰੀਨ ਤੇ ਨੰਬਰ ਦਿੱਤਾ ਹੋਇਆ, ਨੋਟ ਕਰ ਲਿਓ, 98729 92002। ਧੰਨਵਾਦ ਜੀ। ਹੱਸਦੇ ਵੱਸਦੇ ਰਹੋ ਪੰਜਾਬੀਓ।